ਲਓ ਵੀ, ਮੈਂ ਤੁਹਾਡਾ Khosa pb30 ਤੇ ਅੱਜ ਆਪਾਂ ਦਿਖਾ ਰਹੇ ਹਾਂ new Holland ਦਾ 5620 ਮੱਕੀ ਵਾਲੀ ਚਾਰ ਤੇ ਚੱਲਦਾ ਹੋਇਆ ਮਸ਼ੀਨ ਤੇ। ਦਿਖਾਵਾਂਗੇ ਬਾਈ ਚਾਲ। ਆਪਾਂ 5620 ਮੱਕੀ ਵਾਲੀ ਮਸ਼ੀਨ ਤੇ ਚੱਲਦਾ। ਤੇ ਬਾਈਆਂ ਦੇ ਮੱਕੀ ਥੋੜੀ ਸੂਰਾਂ ਨੇ ਮਿੱਧ ਤੀ, ਥੱਲੇ ਹੋ ਗਈ ਖਰਾਬ। ਬਾਕੀ ਅੱਜ ਬਾਈ ਨੇ ਚਲਾਈ ਹੈ ਪਹਿਲੇ ਦਿਨ, ਮਗਲਾ ਸੀਜ਼ਨ ਵੀ ਲਾਇਆ ਸੀਗਾ। ਦਿਖਾਉਣਾ ਤੁਹਾਨੂੰ ਚਾਲ ਇਹਦੀ। ਲੈ ਵੀ ਗੁਰਲਾਲ, ਦੇ ਟਰੈਕਟਰ ਬਾਰੇ ਜਾਣਕਾਰੀ, ਕਿਹੜੇ ਗੇਅਰ 'ਚ ਤੋਰਦਾ ਇਹਨੂੰ?
ਇੱਥੇ ਤਾਂ ਚੱਲੀ ਜਾਂਦਾ ਪਹਿਲੇ ਮੀਡੀਅਮ 'ਚ।
ਪਹਿਲੇ ਮੀਡੀਅਮ 'ਚ।
ਹਾਂ, ਦੂਜਾ ਮੀਡੀਅਮ ਵੀ ਲੈ ਜਾਂਦਾ।
ਕਦੇ ਗੇਅਰ ਗੂਰ ਦਾ ਨਹੀਂ ਹਿਸਾਬ ਕਿਤਾਬ ਨਹੀਂ ਲਾਇਆ, ਜ਼ੋਰ ਜ਼ਾਰ ਦਾ ਵੀ ਜ਼ਿਆਦਾ ਲੱਗੀ ਜਾਂਦਾ, ਜਿਵੇਂ ਅੱਜ ਕੱਲ੍ਹ ਤੈਨੂੰ ਪਤਾ ਕਿਰਾਏ ਤੇ ਤੇਲ ਜ਼ਿਆਦਾ ਖਾਂਦਾ, ਘੱਟ ਖਾਂਦਾ?
ਜ਼ੋਰ ਨਹੀਂ ਵੇਖਿਆ ਕਦੇ ਆਪਾਂ, ਕੁਆਲਿਟੀ ਵੇਖੀ, ਚਾਰ ਦੀ ਕੁਆਲਿਟੀ ਵੇਖੀ ਆਪਾਂ।
ਚਾਰ ਦਾ ਕੰਮ ਵਧੀਆ ਹੋਣਾ ਚਾਹੀਦਾ।
ਹਾਂ।
ਤੇਲ ਤੂਲ ਤਾਂ ਬਾਅਦ ਦੀ ਗੱਲ ਹੀ ਆ।
ਉਹ ਤਾਂ ਬਾਅਦ ਦੀ ਗੱਲ।
ਇਹ ਵੀ ਗੱਲ ਸਹੀ ਆ ਵੀ ਅਗਲੇ ਨੇ ਵੀ ਆਪਾਂ ਨੂੰ ਮਾਨ ਨਾਲ ਸੱਦਿਆ ਹੁੰਦਾ, ਅਗਲੇ ਦਾ ਕੰਮ ਸਹੀ ਹੋਣਾ ਚਾਹੀਦਾ ਪਹਿਲੀ ਗੱਲ ਤਾਂ, ਹਨਾ। ਤੇ ਅਗਲਾ ਆਪਦੇ ਹਿਸਾਬ ਨਾਲ ਹੀ ਬਾਅਦ ਚ ਊਂ ਹੀ ਖੁਸ਼ ਹੋ ਜਾਂਦਾ ਜੇ ਅਗਲੇ ਦੀ ਕੁਆਲਿਟੀ ਸਹੀ ਬਣਦੀ ਆ ਤਾਂ। ਬਾਕੀ ਅਗਲੇ ਦਾ ਕੰਮ ਨਿਬੇੜਨ ਦੀ ਕਰਦੇ। ਮੈਂ ਅੱਗੇ ਵੀ ਮਗਰਲੇ ਸਾਲ ਹੀ ਵੀਡੀਓ ਬਣਾਈ ਸੀ ਟਰੈਕਟਰ ਦੀ, ਤੁਸੀਂ ਇਹ ਨਹੀਂ ਹੌਲੀ ਹੌਲੀ ਨਹੀਂ ਤੋਰਦੇ ਆਰਾਮ ਨਾਲ ਵੀ ਐਡਾ ਨਹੀਂ ਕੰਮ ਖਿੱਚੀ ਤੁਰੇ ਆਉਣੇ ਆ।
ਕੰਮ ਜੇ ਨਿਬੜਾਂਗੇ, ਅਗਲੇ ਘਰੇ ਜਾਵਾਂਗੇ।
ਹਾਂ, ਅਗਲੇ ਘਰੇ ਜਾਵਾਂਗੇ, ਇਹ ਵੀ ਗੱਲ ਸਹੀ ਹੈ ਬਈ। ਬਾਕੀ ਬਈ ਥੋੜਾ ਜਿਹਾ ਜਿਵੇਂ ਇਹ ਆਪਣਾ 5620 ਆ, ਕੋਈ ਦਿੱਕਤ ਆਉਂਦੀ ਇਹਦੇ ਚ ਕੋਈ?
ਨਹੀਂ, ਇਹ ਚ ਕੋਈ ਦਿੱਕਤ ਨਹੀਂ।
ਮਾਰਦਾ ਬਈ ਹੌਂਕੇ?
ਹਾਂ।
ਲੈ ਵੀ ਬਾਈ ਕਹਿੰਦਾ।
ਚੱਕਰ ਚੁੱਕਰ ਤੇ ਤੋੜਨ ਦੀ ਤਾਂ ਕੋਈ ਗੱਲ ਹੀ ਨਹੀਂ।
ਚੱਕਰ ਤਾਂ ਬਈ ਇਹਨੇ ਦਿਸੀ ਜਾਂਦਾ, ਤੋੜਨਾ ਤਾਂ ਕੀ ਹੈ ਵਿਚਾਰੇ ਨੇ, ਇਹਦੇ ਤਾਂ ਮੈਂ ਤਾਂ ਦੋ ਰੋਆਂ ਵਾਲੀ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ। ਇਹਨੂੰ ਤਾਂ ਵਿਚਾਰੀ ਨੂੰ ਹੀ ਚੱਕੀ ਫਿਰਦਾ ਇਹ। ਤੇ ਬਾਕੀ ਵੀ ਆ ਵੇਖ ਲਓ, ਹੁਣ ਜਹਾਜ਼ ਵਾਂਗੂ ਆਊਗਾ ਬਾਈ। ਬਾਕੀ ਆਪਾਂ ਚਾਰ ਦੀ ਕੁਆਲਿਟੀ ਵੀ ਦਿਖਾਵਾਂਗੇ ਬਾਈ। ਤੇ ਬਾਕੀ ਅੱਜ ਪਹਿਲੀ, ਮਤਲਬ ਸੀਜ਼ਨ ਦਾ ਪਹਿਲਾ ਦਿਨ ਹੀ ਹੈ?
ਪਹਿਲਾ ਦਿਨ, ਪਹਿਲਾ ਦਿਨ।
ਪਹਿਲਾ ਦਿਨ ਹੀ ਹੈ ਸੀਜ਼ਨ ਦਾ। ਲੈ ਵੀ ਬਾਈ ਨੇ ਲਾ ਲਿਆ ਪੂਰਾ ਡਿੱਕ ਡੁੱਕ, ਨਾਲ ਤੋਰ ਲਿਆ ਅਰਜਨ। ਇਹ ਤਾਂ ਬਾਈ ਨਾ ਮੱਕੀ ਨਾ ਜਿਵੇਂ ਸੂਰਾਂ ਨੇ ਖਾ ਲਈ, ਹਨਾ?
ਹਾਂ, ਸੂਰਾਂ ਨੇ ਮਿੱਧੀ।
ਸੂਰਾਂ ਨੇ ਵਿੱਚੋਂ ਦਿਖਾਈ ਵੀ ਸੀਗੀ, ਉਹ ਵੇਖੋ ਸੂਰਾਂ ਨੇ ਬਹੁਤ ਜ਼ਿਆਦਾ ਮਿੱਧ ਛੱਡੀ ਆ ਬਾਈ, ਜਿਹੜੀ ਮਾੜੀ ਮੋਟੀ ਥੱਲੇ ਰਹੀ ਜਾਂਦੀ ਆ, ਉਹਦੇ ਕਰਕੇ ਰਹਿ ਰਹੀ ਆ ਇਹ। ਆ ਬਾਈ ਹੁਣ ਗੇਅਰ ਹੋਰ ਲੱਗਦਾ ਇਹਦਾ।
ਇਹ ਦੂਜਾ ਮੀਡੀਅਮ।
ਇਹ ਦੂਜਾ ਮੀਡੀਅਮ ਆ ਬਾਈ, ਹੈਂ। ਠੀਕ ਆ ਵੀ, ਆਹ ਵੇਖ ਲਓ ਬਈ ਦੂਜਾ ਮੀਡੀਅਮ ਹੁਣ। ਲੈ ਬਈ। ਲਾ ਲਿਆ ਬਾਈ ਨੇ ਸਿੱਧਾ ਜਿਹਾ ਕਰਕੇ ਤੇ ਬਾਈ ਖਿੱਚਦਾ ਬਹੁਤਾ ਕੰਮ ਇਹਨੂੰ, ਝੋਟੇ ਨੂੰ ਕੋਈ ਪਰਵਾਹ ਨਹੀਂ ਬਾਈ ਇਹ ਸਿੰਗਲ ਓਰੇ ਵਾਲੀ ਨਾਲ ਮਸ਼ੀਨ ਨਾਲ ਤਾਂ। ਲੈ ਵੀ ਦੇਖੋ।
ਇੱਧਰ ਹੈਗਾ ਵੀ ਅਰਜਨ 605, ਮਗਰ ਵੀ ਬਾਈ ਨੇ ਟਰਾਲਾ ਪਾਇਆ ਤੇ ਉਧਰ ਬਾਈ ਹੈਗਾ ਮਸ਼ੀਨ ਤੇ ਚੱਲੀ ਜਾਂਦਾ। ਦੇਖ ਬਾਈ, ਲੇਟੇ ਮਾਰੀ ਆਉਂਦੀ ਹੈ ਮਸ਼ੀਨ ਦੀ। ਲੈ ਵੀ ਹੁਣ ਲਓ ਬਾਈ ਇੱਧਰ ਕਰਕੇ। ਬਾਈ, ਇਹ ਢੇਰੀਆਂ ਹੀ ਵੇਚਦੀ ਟਪਾਉਂਗੇ ਬਾਅਦ ਚ? ਲੈ ਵੀ ਆਹ ਟਪਾ ਲਾਂਗੇ, ਵੇਚਦੀ ਨਹੀਂ ਰਹਿ ਰੂ ਜਾਂਦੀਆਂ। ਬਾਕੀ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਬਾਈ ਨਾਲ ਬਾਕੀ ਗੱਲਬਾਤ ਕਰਾਵਾਂਗੇ ਕਿਹੜੇ ਗੇਅਰ ਦੇ ਵਿੱਚ ਲਾਉਂਦਾ ਇਹ। ਐ ਲਾ ਲਾ ਸਿੱਧਾ ਜਿਹਾ ਕਰਕੇ। ਵੀਡੀਓ।